ਅਗਲੀ ਗੱਲ ਕਰੀਏ ਇੱਕ ਹੋਰ ਪੁਲਿਸ ਅਫਸਰ ਜਿਹਦਾ ਅਤੀਤ, ਜਿਹਦਾ ਪਿਛੋਕੜ ਕਾਫੀ ਵਿਵਾਦਤ ਰਿਹਾ ਔਰ ਕਾਫੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਨੇ, ਮੁਹੰਮਦ ਮੁਸਤਫ਼ਾ ਮੁੰਡੇ ਦੀ ਹੱਤਿਆ ਦਾ ਮਾਮਲਾ ਵੀ ਕਹਿੰਦੇ CBI ਕੋਲ ਜਾ ਰਿਹਾ ਜੀ।
ਬਿਲਕੁਲ ਜੀ, ਪੰਜਾਬ ਦੇ DGP ਰਹੇ ਨੇ ਮੁਹੰਮਦ ਮੁਸਤਫ਼ਾ
ਜੀ।
ਉਵੇਂ ਕੋਈ ਪੁਲਿਸ ਪ੍ਰਸ਼ਾਸਨ, ਕੋਈ ਸਿਵਲ ਪ੍ਰਸ਼ਾਸਨ, ਕੋਈ ਅਧਿਕਾਰੀ, ਕੋਈ ਧਿਰ ਜਿੱਥੇ ਤੈਨਾਤੀਆਂ ਰਹੀਆਂ ਉੱਥੇ ਦੇ ਕੋਈ ਲੋਕ ਆਏ ਹੱਕ 'ਚ ਨਿੱਤਰ ਕੇ, ਕੋਈ ਬੋਲਿਆ ਨਹੀਂ।
ਹੂੰ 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 ਹੂੰ
ਗੁੱਡ ਬੁੱਕ 'ਚ ਤਾਂ ਇਹਨਾਂ ਦੇ 'ਚ ਵੀ ਖਾਸੇ ਹੋਣੇ,
ਖਾਸੇ ਹੋਣਗੇ, ਸਹੀ ਗੱਲ ਬਿਲਕੁਲ।
ਕਿੱਥੇ ਨੇ ਉਹ ਸਾਰੇ?
ਹੂੰ
ਉਹ ਕਿਉਂ ਡਰਦੇ ਹੁਣ ਸਾਹਮਣੇ ਨਹੀਂ ਆ ਰਹੇ?
ਹੂੰ
ਤੇ ਦੂਏ ਪਾਸੇ ਪਿੰਡ ਪਿੰਡ ਗਲੀ ਗਲੀ ਮੁਸਤਫ਼ਾ ਦੇ ਕਾਰਗੁਜ਼ਾਰੀ ਦੀ ਚਰਚਾ ਤੁਰ ਪਈ ਆ ਦੁਬਾਰਾ।
ਸਹੀ ਸਹੀ, ਬਿਲਕੁਲ ਸਹੀ। ਹੂੰ
ਇੱਧਰ ਜੇ ਪਤਨੀ ਦੀ ਗੱਲ ਕਰੀਏ ਇਹਨਾਂ ਦੀ, ਅਕੀਲ ਅਖਤਰ ਦੀ ਮਾਂ ਦੀ, ਰਜੀਆ ਸੁਲਤਾਨਾ, ਕਾਂਗਰਸ ਦੇ ਵਿੱਚ ਰਾਜ ਭਾਗ ਮੰਨਿਆ, MLA ਤੋਂ ਲੈ ਕੇ ਮੰਤਰੀ ਤੱਕ ਦਾ।
ਹੂੰ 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 ਜੀ ਸਹੀ ਹੈ।
ਉਹ ਪਾਰਟੀ ਦੇ ਲੀਡਰ ਕਿੰਨਾ ਕੁ ਸਾਹਮਣੇ ਆ ਕੇ ਰਿਐਕਟ ਕਰ ਰਹੇ ਨੇ?
ਹੂੰ
ਕੀ ਕਾਂਗਰਸ ਨੇ ਵੀ ਪੱਲਾ ਛਡਾ ਲਿਆ, ਸਿਆਸੀ ਜਮਾਤ ਨੇ ਵੀ ਪੱਲਾ ਛਡਾ ਲਿਆ, ਸਿਆਸੀ ਧਿਰਾਂ ਨੇ ਵੀ ਦੂਰੀ ਵੱਟ ਲਈ ਹੈ?
ਹੂੰ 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 ਚੜਾ ਲਿਆ, ਸਹੀ ਹੈ।
ਸਵਾਲ ਇਹ ਵੀ ਹੈ। ਦੂਜੇ ਪਾਸੇ ਉਧਰ ਵੀ CBI ਦੀ ਦਾਖਲ ਦੀ ਤਿਆਰੀ ਹੋ ਗਈ ਇੱਕ ਤਰ੍ਹਾਂ ਦੀ।
ਹੂੰ ਠੀਕ ਹੈ ਜੀ।
ਵੈਸੇ ਤਾਂ ਸਿੱਟ ਬਣ ਗਈ ਸੀ ਹਰਿਆਣਾ ਪੁਲਿਸ ਵੱਲੋਂ, ਉਹਦੇ ਵੱਲੋਂ ਜਾਂਚ ਵਿੱਢੀ ਗਈ ਸੀ, ਨੌਕਰਾਂ ਚਾਕਰਾਂ ਸਿਕਿਉਰਿਟੀ ਵਾਲਿਆਂ ਤੋਂ ਪੁੱਛਗਿੱਛ ਵੀ ਕਰ ਲਈ ਸੀ, ਕਮਰੇ ਕੁਮਰੇ 'ਚ ਵੀ ਪਹੁੰਚ ਗਏ ਸੀ, ਜਾਇਆ ਹੀ ਸੀ ਉੱਥੇ ਤੱਕ, ਸਾਰੀ ਕਾਰਵਾਈ ਲੀਕ ਰਹੀ ਸੀ।
ਹੂੰ ਹੂੰ
ਇਹਨਾਂ ਨੂੰ ਵੀ ਬੁਲਾਇਆ ਸੀਗਾ, ਮੁਹੰਮਦ ਮੁਸਤਫ਼ਾ ਤੇ ਰਜੀਆ ਸੁਲਤਾਨਾ ਨੂੰ ਵੀ।
ਹੂੰ ਹੂੰ
ਕਹਿੰਦੇ ਜੀ ਇਹਨਾਂ ਨੇ ਅਜੇ ਸਿੱਟ ਮੂਹਰੇ ਪੇਸ਼ ਹੋਣੋਂ ਦੂਰੀ ਬਣਾ ਕੇ ਰੱਖੀ ਹੈ।
ਹੂੰ ਹੂੰ
ਤੇ ਜਦੋਂ ਮੀਡੀਆ ਤੱਕ ਪਹੁੰਚ ਕੀਤੀ ਮੀਡੀਆ ਨੇ, ਤਦ ਉਹਨਾਂ ਨੂੰ ਕਿਹਾ ਬਈ ਅਸੀਂ ਆ ਕੇ ਕੀ ਕਰਨਾ? ਕਹਿੰਦੇ ਸਾਨੂੰ ਵੀ ਤਾਂ ਪਤਾ ਹੀ ਹੈ ਕਿ ਹੁਣ CBI ਨੇ ਇਨਵੋਲਵ ਹੋ ਜਾਣਾ, ਫਿਰ CBI ਨੂੰ ਇਹ ਦੱਸਾਂਗੇ ਸਾਰਾ ਕੁਝ।
ਸਹੀ ਹੈ। ਅੱਛਾ,
ਵੈਸੇ ਅਸੀਂ ਤਾਂ ਕਹਿੰਦੇ ਆਪ ਜਾਂਚ ਲਈ ਤਿਆਰ ਹਾਂ ਜੀ, ਅਸੀਂ ਤਾਂ ਚਾਹੁੰਦੇ ਹਾਂ, ਚੰਗੀ ਗੱਲ ਆ ਕਹਿੰਦੇ ਜੇ CBI ਦੀ ਜਾਂਚ ਹੋ ਜਾਵੇ, ਪਰ ਕੁਝ ਤਰ੍ਹਾਂ ਕਹਿੰਦੇ ਆ ਕਿ ਇਹਦੇ ਨਾਲ ਖੌਫ ਜ਼ਦਾ ਹੈ ਪਰਿਵਾਰ ਹੁਣ।
ਠੀਕ ਹੈ।
ਇਹ ਵੈਸੇ ਤਾਂ ਘਟਨਾਕ੍ਰਮ ਹਰਿਆਣੇ 'ਚ ਵਾਪਰਿਆ, ਪੰਚਕੂਲੇ 'ਚ ਹੋਇਆ, ਪਰ ਤਾਲੁਕਾਤ ਸਾਰਾ ਰਾਜਨੀਤਿਕ ਤੇ ਪ੍ਰਸ਼ਾਸਨਿਕ ਇਹਨਾਂ ਦਾ ਪੰਜਾਬ ਨਾਲ ਰਿਹਾ।
ਹੂੰ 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 ਪੰਜਾਬ 'ਚ ਸੀਗਾ। ਹੂੰ ਸਹੀ ਹੈ, ਸਹੀ, ਬਿਲਕੁਲ।
ਇਸ ਲਈ ਉਹ ਕਹਿੰਦੇ ਕਿ ਪੁਲਿਸ ਦੀਆਂ ਤਾਰਾਂ ਤਾਂ ਇੱਧਰ ਉੱਧਰ ਜੁੜੇ ਜਾਂਦੀਆਂ ਕਿ ਹੋ ਸਕਦਾ ਕਿ ਇਹ ਵੀ ਹੋਵੇ ਕਿ ਕਿਤੇ ਹਰਿਆਣੇ 'ਚ ਵੀ ਇਹਨਾਂ ਦਾ ਰਸੂਖ ਨਾ ਕੰਮ ਕਰ ਜਾਵੇ।
ਹੂੰ
ਤੇ ਦੂਸਰਾ ਕੁਝ ਧਿਰਾਂ ਨੂੰ ਇਹ ਵੀ ਲੱਗਦਾ ਕਿ ਜੇ ਹਰਿਆਣਾ ਸਰਕਾਰ ਕਾਰਵਾਈ ਕਰਦੀ ਆ, ਹਰਿਆਣਾ ਪੁਲਿਸ ਕਾਰਵਾਈ ਕਰਦੀ ਆ, ਤਾਂ ਪਤਨੀ ਸਾਬਕਾ ਮੰਤਰੀ ਰਹੀ ਆ, ਪਿਓ ਇੱਕ ਸੂਬੇ ਦਾ ਪੁਲਿਸ ਦਾ ਮੁਖੀ ਰਿਹਾ, ਸੋ ਉਸ ਨਾਤੇ ਕਹਿੰਦੇ ਕੁਝ ਮਨਜ਼ੂਰੀਆਂ ਦੀ ਪ੍ਰਕਿਰਿਆ ਅੜ ਜਾਂਦੀ ਹੁੰਦੀ ਜਦੋਂ ਸੂਬੇ ਦੀ ਏਜੰਸੀਆਂ ਜਾਂ ਕੋਈ ਕਾਰਵਾਈ ਕਰਦੀਆਂ ਇਹਨਾਂ ਤਰ੍ਹਾਂ ਦੇ ਖਿਲਾਫ, ਤਾਂ ਉਹ ਮਨਜ਼ੂਰੀ ਲੈਣਾ ਜ਼ਰੂਰੀ ਹੁੰਦੀ ਹੈ ਇੱਕ ਪ੍ਰਕਿਰਿਆ ਦੇ ਤਹਿਤ ਪੰਜਾਬ ਤੋਂ ਜਾਂ ਸਿਸਟਮ ਤੋਂ।
ਹੂੰ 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 ਸਹੀ ਹੈ।
ਤੇ ਇਸ ਲਈ ਜੇ CBI ਆਊਗੀ, ਕਹਿੰਦੇ ਫਿਰ ਇਹ ਸਾਰੇ ਰਾਹ ਖੁੱਲੇ ਨੇ। ਤੇ ਇਸ ਲਈ ਆਪਣੇ ਆਪ ਨੂੰ ਕਿਸੇ ਇਸ ਗੱਲ ਤੋਂ ਜੀ ਕਿ ਹਰਿਆਣਾ ਸਰਕਾਰ ਨੇ ਆਹ ਕੀਤਾ ਜੀ, ਬਦਲਾਖੋਰੀ ਜੀ, ਇਹ BJP ਦੀ ਸਰਕਾਰ ਹੈ ਜੀ, ਵੈਸੇ ਤਾਂ CBI ਕਿਹੜਾ ਇਹਨਾਂ ਦੇ ਹੱਥੋਂ ਬਾਹਰ ਹੈ?
ਸਹੀ ਗੱਲ ਹੈ, ਬਿਲਕੁਲ।
ਉਹ ਤਾਂ ਇਹਨਾਂ ਦੀ ਹੱਥ ਹੈ, ਇਹਨਾਂ ਦੀ ਏਜੰਸੀ ਹੈ, ਪਰ ਤਾਂ ਵੀ ਫਿਰ ਇਹ ਹੁੰਦਾ ਜੀ ਕਿ ਕੇਂਦਰੀ ਏਜੰਸੀ ਜਾਂਚ ਕਰੀਏ। ਇਸ ਲਈ ਉਹ ਆਪਣਾ ਪੱਲਾ ਵੀ ਛੁਡਾਉਣ ਲਈ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਮਾਮਲਾ CBI ਦੇ ਹੱਥ ਵਧਾ ਦਿੱਤਾ।
ਠੀਕ ਹੈ।
ਸੋ ਹਰਿਆਣਾ ਸਰਕਾਰ ਨੇ ਲਿਖ ਕੇ ਦਿੱਤਾ ਕਿ ਇਸ ਮਾਮਲੇ ਦੀ ਜਾਂਚ CBI ਕਰੇ, ਪਰ CBI ਵੱਲੋਂ ਅਜੇ ਤੱਕ, ਜਦ ਤੱਕ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਤਦ ਤੱਕ ਇਹਦੇ ਤੇ ਕੋਈ ਰਿਐਕਸ਼ਨ ਨਹੀਂ ਆਇਆ। ਪਰ ਜਿਵੇਂ ਖੁਦ ਮੁਹੰਮਦ ਮੁਸਤਫ਼ਾ ਦਾ ਪਰਿਵਾਰ ਸਿੱਟ ਨਾਲ ਰਾਬਤਾ ਕਰਨ ਤੋਂ ਪਿੱਛੇ ਹਟਿਆ ਤੇ ਇਹ ਉਹਨਾਂ ਦੇ ਮੀਡੀਆ ਚ ਆ ਕੇ ਕਿਹਾ ਕਿ ਸਾਨੂੰ ਵੀ ਪਤਾ ਹੀ ਹੈ ਕਿ ਹੁਣ CBI ਕੋਲ ਜਾਣਾ, ਕੀ CBI ਨੂੰ ਸਹਿਯੋਗ ਕਰਨਗੇ, ਕੀ CBI ਦਾ ਇੰਤਜ਼ਾਰ ਹੋ ਰਿਹਾ, ਕੀ CBI ਨੇ ਫਿਕਰ ਪਾਇਆ ਹੈ? ਸੋ ਇਹ ਹੁਣ ਆਉਣ ਵਾਲਾ ਵਕਤ ਤੈਅ ਕਰੂਗਾ, ਪਰ ਮੁਸ਼ਕਲਾਂ ਇਸ ਪਰਿਵਾਰ ਦੀਆਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਤੇ ਇਹਨਾਂ ਲਈ ਵੀ ਇਹ ਸਵਾਲ ਜ਼ਰੂਰ ਹੋਊਗਾ ਵੀ ਕੀ ਇਹ ਸੱਚਮੁੱਚ ਜਿਹੜਾ ਉਹ ਕਹਿੰਦੇ ਸੀਗੇ ਕਿ ਮੁੰਡਾ ਤਾਂ ਜੀ ਮਾਨਸਿਕ ਰੋਗੀ ਹੈ, 40% ਹੈ, ਤੇ ਜੀ ਉਹ ਤਾਂ ਡਰੱਗੀ ਸੀ, ਜਦੋਂ ਕਿ ਪੋਸਟਮਾਰਟਮ 'ਚ ਇੱਕ ਟੀਕੇ ਦਾ ਹੀ ਨਿਸ਼ਾਨ ਆਇਆ, ਇਸ ਤੋਂ ਵੀ ਲੋਕ ਕਿ ਕੀ ਫਿਰ ਉਹ ਡਰੱਗ ਹੋਰ ਕਿਹੜੇ ਤਰੀਕੇ ਨਾਲ ਲੈਂਦਾ ਸੀ, ਕੀ ਉਹ ਟੀਕਾ ਆਪ ਲਾਇਆ ਸੀ ਜਾਂ ਨਹੀਂ ਲਾਇਆ ਸੀ? ਤੇ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਮਤਲਬ ਉਹ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਕੋਈ ਵੀ ਆਉਂਦਾ ਜਾਂਦਾ ਤਾਂ ਪਤਾ ਲੱਗਦਾ, ਤੇ ਫਿਰ ਚਿੱਟਾ ਕੌਣ ਦੇ ਜਾਂਦਾ ਸੀ ਉਹਨੂੰ, ਨਸ਼ਾ ਕੌਣ ਫੜਾ ਜਾਂਦਾ ਸੀ ਤੁਹਾਡੀ ਐਡੀ ਸਿਕਿਉਰਿਟੀ ਦੇ ਵਿੱਚ, ਇੰਨੀ ਆਪਣੇ ਘਰ ਦੀ ਨਜ਼ਰਬੰਦੀ 'ਚ?
ਸਹੀ ਸਹੀ
ਸਵਾਲ ਇਹ ਵੀ ਕਈ ਖੜੇ ਨੇ। ਕਈ ਕਹਿੰਦੇ ਕਿ ਵੀ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ ਹੈ ਕਿ ਵੀ ਕੀ ਉਹ ਸੱਚਮੁੱਚ ਮਾਨਸਿਕ ਰੋਗੀ ਹੋ ਗਿਆ ਸੀ ਕਿ ਬਣਾ ਦਿੱਤਾ ਗਿਆ ਸੀ, ਇਸ ਪਹਿਲੂ ਤੇ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੇ ਜਿਹੇ ਉਹਨੇ ਵੀਡੀਓ 'ਚ ਦੋਸ਼ ਲਾਏ ਨੇ। ਸੋ ਹੁਣ ਇਹ ਗਾਂਹ ਜਿੱਦਾਂ ਹੀ ਮਾਮਲਾ ਵਧੂਗਾ ਤਾਂ ਕਈ ਪਰਤਾਂ ਖੁੱਲਣਗੀਆਂ, ਕਈ ਰਾਜ ਉਧੜਨਗੇ, ਕਈ ਸਿਰੇ ਨਵੇਂ ਸਾਹਮਣੇ ਆਉਣਗੇ। ਸੋ ਮੈਨੂੰ ਲੱਗਦਾ ਕਿ ਜੇ ਨਿਰਪੱਖਤਾ ਨਾਲ ਜਾਂਚ ਹੋਵੇ ਤਾਂ ਇਹਦੇ ਮਾਮਲੇ 'ਚ ਵੀ ਕਈ ਪਾਜ ਉਧੜ ਸਕਦੇ।
ਜੀ ਬਿਲਕੁਲ, ਖਾਸ ਤੌਰ ਤੇ ਉਹਨਾਂ ਬੰਦਿਆਂ ਦੇ ਲਈ ਇਹ ਚੀਜ਼ ਕਾਫੀ ਮੁਸ਼ਕਲ ਹੁੰਦੀ ਹੈ ਜਿਹਨੇ ਲੋਕਾਂ ਨੂੰ ਖੁਦ ਇੰਟਰੋਗੇਟ ਕੀਤਾ ਹੋਵੇ, ਤੇ ਜਦੋਂ ਆਪਣੀ ਇੰਟਰੋਗੇਸ਼ਨ ਆਵੇ ਫਿਰ ਉਹਨੂੰ ਪਤਾ ਹੁੰਦਾ ਕਿ ਫੇਜ਼ ਕਿਸ ਤਰ੍ਹਾਂ ਦੇ ਹੁੰਦੇ ਨੇ, ਪਹਿਲਾ ਫੇਜ਼ ਕਿਸ ਤਰ੍ਹਾਂ ਦਾ ਹੁੰਦਾ, ਦੂਜਾ ਔਰ ਦੂਜਾ। ਇਹ ਕੋਈ ਭੁੱਲਿਆ ਨਹੀਂਗਾ ਸ਼ਰਮਾ ਜੀ ਕਿ ਸਿਆਸੀ ਜਿਹੜੀਆਂ, ਮਾਫ ਕਰਨਾ, ਜਿਹੜੀਆਂ ਏਜੰਸੀਆਂ ਨੇ ਉਹਨਾਂ ਦਾ ਜਿਹੜਾ ਗ੍ਰਿਲ ਕਰਨ ਦਾ ਤਰੀਕਾ ਬੰਦੇ ਨੂੰ, ਬੇਸ਼ੱਕ ਫਿਜ਼ੀਕਲੀ ਟੌਰਚਰ ਉਹ ਨਾ ਕਰਨ, ਪਰ ਉਹ ਮੈਂਟਲੀ ਇੰਨਾ ਕੁ ਟੌਰਚਰ ਕਰ ਜਾਂਦੀਆਂ ਨੇ ਕਿ ਬੰਦਾ ਫਿਜ਼ੀਕਲੀ ਆਪਣੇ ਆਪ ਨੂੰ ਟੌਰਚਰ ਹੋਇਆ ਹੀ ਸਮਝਦਾ ਕਿ ਹਾਂ, ਮੇਰੇ ਨਾਲ ਕੁਝ ਵਾਪਰਿਆ।